ਕਿਸਾਨਾਂ ਵੱਲੋਂ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜਿਹਦੇ ਤਹਿਤ ਪੂਰਾ ਪੰਜਾਬ ਅੱਜ ਬੰਦ ਰਿਹਾ। ਤੁਹਾਨੂੰ ਦੱਸ ਦਈਏ ਕਿ ਬੱਬਰੀ ਬਾਈਪਾਸ ਨਾਕੇ ਦੇ ਉੱਤੇ ਜਿਵੇਂ ਕਿ ਕਿਹਾ ਜਾਂਦਾ ਸੀ ਕਿਸਾਨਾਂ ਵੱਲੋਂ ਕਿ ਕਿਸੇ ਵੀ ਐਮਰਜੈਂਸੀ ਚੀਜ਼ ਜਿਹੜੀ ਹੈ ਉਹਨੂੰ ਨਹੀਂ ਡੱਕਿਆ ਜਾਏਗਾ, ਰੋਕਿਆ ਜਾਏਗਾ, ਐਮਰਜੈਂਸੀ ਦੇ ਤਹਿਤ ਹਰ ਇੱਕ ਨੂੰ ਲੰਘਣ ਦਿੱਤਾ ਜਾਏਗਾ। ਤੇ ਅੱਜ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਵਿਆਹੁਣ ਜਾ ਰਹੇ ਲਾੜੇ ਨੂੰ ਵੀ ਜਿਹੜਾ ਆ ਇੱਥੇ ਰੋਕ ਕੇ ਪਹਿਲਾਂ ਤਾਂ ਫੋਟੋਆਂ ਖਿਚਾਈਆਂ ਤੇ ਸਮਰਥਨ ਦੇ ਲਈ ਵੀ ਕਿਹਾ ਤੇ ਉਸ ਤੋਂ ਬਾਅਦ ਆ ਜਿਹੜਾ ਆ ਉਹਨਾਂ ਨੂੰ ਵੀ ਜਾਣ ਦਿੱਤਾ, ਕਿਉਂਕਿ ਸ਼ਾਦੀ ਜਿਹੜੀ ਇਹ ਤਰੀਕ ਪਹਿਲਾਂ ਫਿਕਸ ਹੁੰਦੀ ਹੈ। ਬਹੁਤ ਸਾਰੀਆਂ ਐਸੀਆਂ ਐਮਰਜੈਂਸੀ ਚੀਜ਼ਾਂ ਸੀ ਜਿਨ੍ਹਾਂ ਨੂੰ ਬਿਲਕੁਲ ਵੀ ਬੰਦ ਨਹੀਂ ਕੀਤਾ ਗਿਆ, ਬੜੇ ਆਰਾਮ ਦੇ ਨਾਲ ਲੰਘਣ ਦਿੱਤਾ ਗਿਆ ਤੇ ਉੱਥੇ ਹੀ ਇਸ ਵਿਆਹ ਵਾਲੇ ਨੌਜਵਾਨ ਨੂੰ ਵੀ ਜਿਹੜਾ ਆ ਆਰਾਮ ਦੇ ਨਾਲ ਲੰਘਣ ਦਿੱਤਾ ਗਿਆ ਕਿਸਾਨਾਂ ਵੱਲੋਂ। ਬੱਬਰੀ ਬਾਈਪਾਸ ਨਾਕਾ ਗੁਰਦਾਸਪੁਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਇੱਕ ਨੌਜਵਾਨ ਜੋ ਕਿ ਸਿਹਰਾ ਲਾ ਕੇ ਤੇ ਇਸ ਕਿਸਾਨੀ ਅੰਦੋਲਨ ਦੇ ਵਿੱਚ ਆ ਜਾਂਦਾ ਆ ਤੇ ਉਸ ਤੋਂ ਬਾਅਦ ਜਿਹੜਾ ਉਸਨੇ ਸਮਰਥਨ ਦੇਣ ਦੀ ਵੀ ਗੱਲਬਾਤ ਕੀਤੀ ਤੇ ਫਿਰ ਆਪਣੇ ਵਿਆਹੁਣ ਦੇ ਲਈ ਚਲਾ ਗਿਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ DPC Punjabi ਤੇ। ਆਓ ਦੇਖਦੇ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਇਸ ਨੌਜਵਾਨ ਦੇ ਨਾਲ।
ਜੋ ਬਟੋਨੀ ਹੈ ਜੀ।
ਅੱਛਾ, ਕਿੱਥੇ ਜਾ ਰਹੀ?
ਗੁਰਦਾਸਪੁਰ ਜਾ ਰਹੇ ਵਿਆਹ।
ਤੇ ਕਿਸਾਨਾਂ ਨੇ ਤੁਹਾਨੂੰ ਧਰਨਾ ਲਾਇਆ, ਕਿੱਦਾਂ ਸਮਰਥਨ?
ਭਾਜੀ ਕੋਈ ਨਹੀਂ, ਕਿਸਾਨਾਂ ਦੇ ਨਾਲ ਆ ਆਪਾਂ।
ਡੇਟ ਕਿੱਥੇ ਫਿਕਸ ਹੋਈ?
ਹਾਂ, ਇਹਦੇ ਮੁੰਡੇ ਨੇ ਅੱਜ ਦੇ ਦਿਨ ਵਿਆਹ ਕਰਾਉਣਾ ਵਾ।
ਹਾਂਜੀ।
ਕਿਸਾਨਾਂ ਦੇ ਨਾਲ ਕੀ।
ਡੇਟ ਪਹਿਲਾਂ ਫਿਕਸ ਹੋਈ?
ਹਾਂਜੀ।
ਕਿਸਾਨਾਂ ਰੋਕਿਆ ਨੀ ਤੁਹਾਨੂੰ?
ਨਹੀਂ ਨਹੀਂ।
ਚਲੋ ਠੀਕ ਆ, ਚੱਲ ਗੋਲੇ ਕਰ ਲਾ।